ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਨਗ ਆ ਬਾਈ, ਤੇ ਇੱਕ ਤਾਂ ਬਾਈ ਵੈੜ ਆ, ਮੰਨ ਕੇ ਚੱਲੋ ਤੋਕੜ ਗੱਭਣ, ਮੰਨ ਲਿਓ ਥੋੜੇ ਕੁ ਟਾਈਮ ਦੀ ਗੱਭਣ ਆ ਬਾਈ, ਚੈੱਕ ਹਜੇ ਕੰਫਰਮ ਨਹੀਂ। ਇੱਕ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ ਬਾਈ, ਕੱਲੀ ਗੱਭਣ, ਤੇ ਇੱਕ ਵੱਛੀ ਆ ਬਾਈ ਟੌਪ ਜਰਸੀ।
ਇਹਦੇ ਬਾਈ ਅੱਜ ਕੱਲ ਟੀਕਾ ਭਰਤਾ।
ਜਰਸੀ ਦੇ ਭਰਤਾ?
ਹਾਂ ਬਾਈ, ਹਾਂ।
ਹਾਂ, ਠੀਕ ਹੈ ਬਾਈ। ਧਰਮਿੰਦਰ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਿਆ।
ਮੋਬਾਈਲ ਨੰਬਰ ਬੋਲ।
6280218644।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਲੱਗਦੇ ਆ ਬਾਈ, ਕਿਹੜਾ ਸੂਆ ਸੂਈ ਵੀ ਆ ਵੈੜ?
ਇਹ ਡਾਕਟਰ ਦੂਜਾ ਸੂਆ ਸੂਈ ਹੋਈ ਹੈਗੀ।
ਕਿੰਨਾ ਟਾਈਮ ਹੋ ਗਿਆ ਸੂਈ?
ਤੇ ਨਹੀਂ, ਸੂਈ ਸਾਈ ਦਾ ਤਾਂ ਨਹੀਂ ਆਪਾਂ ਨੂੰ ਪਤਾ, ਐਵੇਂ ਝੂਠ ਮਾਰੀ ਚੱਲ ਗਏ।
ਓਕੇ।
ਆਪਣੀ ਲਈ ਵੀ ਹੈਗੀ।
ਓਕੇ।
ਤੇ ਕਨਫਰਮ ਇੰਨਾ ਕੁ ਪਤਾ ਹੈਗਾ ਵੀ ਅੱਜ ਦੇ 27ਵਾਂ ਦਿਨ ਹੈਗਾ ਟੀਕਾ ਭਰੇ ਨੂੰ, ਪਾਈਪਰ ਦਾ ਨਾਨ ਸੈਕਸਲ ਟੀਕਾ ਲੱਗਿਆ, ਸਾਰੀ ਡਿਟੇਲ ਬੰਦਿਆਂ ਨੇ ਦੇਤੀ।
ਠੀਕ ਹੈ ਜੀ।
ਤੇ ਬੰਦਿਆਂ ਨੇ ਬਾਹਰ ਜਾਣਾ ਸੀ ਜਿਨ੍ਹਾਂ ਨੇ ਗਾਂ ਵੇਚੀ ਹੈਗੀ ਇਹ।
ਠੀਕ ਹੈ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਕੁ?
ਤੇ ਦੁੱਧ ਬਾਈ ਅਗਲਾ ਆਪਾਂ ਨੂੰ ਮੰਨ ਲਾ 11-12 ਕਿਲੋ ਮੈਂ ਮੰਨ ਕੇ ਲੈ ਕੇ ਆਏ ਸੀਗੇ, ਦੁੱਧ 10 ਕਿਲੋ ਬੰਦਾ ਆਇਆ ਜਮਾ ਲੀਟਰ ਵਾਲਾ ਮੰਨ ਕੇ ਲੈ ਜੇ।
ਠੀਕ ਹੈ ਬਾਈ।
ਤੇ ਬਾਕੀ ਜਿਵੇਂ ਕਹਿੰਦਾ ਵੀ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂਗਾ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚੋਣ ਦੇਖੋ, ਚਵਾਈ ਫੁੱਲ ਚੰਗੀ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਆ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਲੈ। ਹੁਣ ਇਦੂੰ ਠੰਡੀ ਸੀਲ ਕੀ, ਦੁਪਹਿਰਾ ਹੈ ਹਜੇ। ਪੈੜ ਥੱਲੇ ਥਣ ਦਿਖਾ ਦੇ, ਮੁੱਠੀ ਵਾਲਾ ਲੱਗਿਆ ਵਾ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗਏ।
ਐ ਨਹੀਂ ਹੈਗਾ।
ਚਵਾਈ ਚੁਈ
ਬਰੀਕੀ ਜੀ, ਬਰੀਕ ਜੀ ਧਾਰ ਨਹੀਂ ਹੈਗੀ। ਐ ਮੋਟੀ ਮੋਟੀ ਧਾਰ ਵਰਦੀ ਆ ਗੰਨੇ
ਕਿਆ ਬਾਤ ਆ ਬਾਈ। ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਭਾਈ ਦੋ ਡੰਗ ਝੋਲੇ ਹਨਾ ਬਾਈ ਆਪਣੇ
ਢਾਂਚੇ ਦੀ ਚਾਹੇ ਦੋ ਡੰਗ ਟਰੈਕਟਰ ਗਰੰਟੀ ਕਰਕੇ ਲੈ ਜਾਏ ਅਗਲਾ ਤਸੱਲੀ ਕਰਕੇ, ਉਸ ਤੋਂ ਬਾਅਦ ਅਗਲੇ ਆਪਣੀ ਕੋਈ ਗਰੰਟੀ ਨਹੀਂ, ਅਗਲਾ ਜਿਹੇ ਜੀ ਸਾਂਭੂ ਉਹੋ ਜਿਹਾ ਦੁੱਧ ਲੈ ਲੂਗਾ।
ਹਾਂਜੀ, ਲੇਵਾ ਦੇਖ, ਡਿਜ਼ਾਈਨ ਦੇਖ ਲੇਵੇ ਦਾ।
ਫਾੜੀ ਵਾਲਾ ਲੇਵਾ ਗਾ। ਤੇ ਬਾਕੀ ਸੀਲ ਦਾ ਤਾਂ ਹੁਣ ਐ ਦੇਖ ਲੈ, ਆਪਣਾ ਕਿਹੜਾ ਨਿਆਣਾ ਪਾਇਆ, ਦੂਜੇ ਪਾਸੇ ਬੈਠੇ ਆਪਾਂ।
ਸਹੀ ਗੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਕਿਆ ਬਾਤ ਆ ਯਾਰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ।
ਏਦੂੰ ਠੀਕ ਠੰਡੀ ਹੁਣ ਹੋਰ ਕੀ ਹੋ ਸਕਦੀ ਆ। ਬਾਕੀ ਪਿੱਠ ਪੁੜੇ ਦੀ ਚੌੜਾਈ ਚੁੜਾਈ ਬਹੁਤ ਜ਼ਿਆਦਾ ਵੱਡੇ ਢਾਂਚੇ ਦੀ ਵਹਿੜ ਹੈਗੀ, ਜ਼ਿਆਦਾ ਚੰਗੀ ਹੈਗੀ।
ਪਿੱਛੇ ਤੋਂ ਚੌੜੀ ਚੂੜੀ ਦੇਖ, ਪਲੀ ਵੀ।
ਡਾਕਟਰ ਬਾਹਲੀ ਦਾ ਕੀ ਕਹਿਣਾ, ਜਿੱਦੇ ਤਿਆਰ ਹੋ ਗਈ ਵਹਿੜ, ਘੱਟੋ ਘੱਟ ਹੀ 2 ਲੱਖ ਦੀ ਹੈ।
ਸਹੀ ਆ ਬਾਈ। ਨਾਲੇ ਆਪਦਾ ਖਰਚਾ ਵੀ ਚੱਕੂ।
ਨਾਲੇ ਖਰਚਾ ਵੀ, ਅੱਜ ਵੀ ਅਗਲਾ 15 ਕਿਲੋ ਦੁੱਧ ਲੈ ਲੇ, ਚੰਗੀ ਸਾਂਭੂਗਾ, ਲੇਟੀ ਪਾਊਗਾ, ਚੰਗੀ ਫੀਡ ਪਾਊਗਾ ਨਾ।
ਠੀਕ ਆ।
ਅੱਜ ਆਪਣੇ ਕੋਲੋਂ 10 ਕਿਲੋ ਦੇ ਜਮਾ ਐ ਕੰਡਾ ਲਾ ਕੇ ਲੈ ਜੇ।
ਬਰੀਡ ਇੱਕ ਨੰਬਰ ਆ।
ਗਾਂ ਅਗਲੇ ਦੀ ਸਮਾਈ ਦਾ ਦੁੱਧ ਹੈਗਾ, ਜਿਹੇ ਜੀ ਸਾਂਭੂ ਉਹੇ ਜੀ ਦੁੱਧ ਲੈ ਲੂਗਾ ਤੋਂ।
ਹਾਂ, ਪ੍ਰਿੰਟ ਬੜਾ ਚੰਗਾ ਬਈ, ਕੁਆਲਿਟੀ ਇੱਕ ਨੰਬਰ ਆ, ਬਰੀਡ ਬਹੁਤ ਆ ਵੈੜ ਤੇ, ਪਲੀ ਵੀ ਬਹੁਤ ਆ, ਘਾਟ ਕਿਸੇ ਪਾਸੇ।
ਮੈਂ ਕਿਹਾ ਡਾਕਟਰ ਕੋਈ ਲਿੱਸੀ ਲਾਮੀ ਨਹੀਂ, ਕਿਸੇ ਪੱਖੋਂ ਕੋਈ ਅੰਗ ਪੈਰ ਚ ਕਮੀ ਨਹੀਂ। ਬਹੁਤ ਜ਼ਿਆਦਾ ਚੰਗੀ ਵਹਿੜ ਆ, ਬਹੁਤ ਵੱਡੀ ਵਹਿੜ ਆ।
ਫੁੱਲ ਢਾਂਚਾ ਬਈ, ਛੋਟੀ ਨਹੀਂ ਹੈਗੀ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਿ ਨਹੀਂ?
ਮੈਂ ਕਿਹਾ ਡਾਕਟਰ ਇਹ ਤਾਂ ਐ ਮੰਨ ਕੇ ਚੱਲ ਵੀ ਲਾਟਰੀ ਵਾਲਾ ਸਿਸਟਮ ਹੀ ਹੈਗਾ, ਕੋਈ ਬਾਹਲਾ ਉਹ ਨਹੀਂ ਹੈਗਾ ਗਾ, ਨਾ ਹੀ ਕੋਈ ਜਿਵੇਂ ਕਹਿੰਦੇ ਆ, ਆਹ ਦੇਖ, ਬਹਿ ਗਏ ਫੇਰ ਆਪਾਂ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਦੇਖੋ ਹੁਣ ਪਸਮਾ ਜਿਹਾ ਕਰ ਲਿਆ, ਚੋਣ ਬੜਾ ਚੰਗਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਕਹਿਣਾ ਹੀ ਕੁਛ ਨਹੀਂ।
ਬੜਾ ਚੰਗਾ ਚੋਣ ਆ ਕਿ ਨਹੀਂ?
ਬਹੁਤ ਜ਼ਿਆਦਾ ਚੰਗਾ ਚੋਣ ਲੱਗਿਆ ਡਾਕਟਰ ਵੈੜ ਥੱਲੇ।
ਤੇ ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਡਾਕਟਰ ਜਿਹੜਾ ਮਰਜ਼ੀ ਕਰੀਏ, 40,000 ਰੁਪਇਆ ਮਾਣ ਤਾਨ ਕਰ ਦਿਆਂਗੇ।
ਠੀਕ ਆ, 40,000 ਰੁਪਿਆ ਮੁੱਲ ਆ।
ਇੱਧਰ ਦੀ ਬਹਿ ਜਾ।
ਹੋ ਜੂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਕਰਮ ਵਾਲੀ। ਕਿਆ ਬਾਤ ਆ ਬਾਈ, ਫੇਸ ਦਿਖਾ ਦੇ, ਫੇਸ ਵੀ ਬੜਾ ਪਿਆਰਾ ਕਰਮ
ਬਹੁਤ ਜ਼ਿਆਦਾ ਚੰਗੀ ਬੋਦੀ ਹੈਗੀ ਡਾਕਟਰ ਵੈੜ ਦੀ।
ਲੈ, ਕਿਆ ਬਾਤ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ
ਜਾਨ ਜਿੰਦ ਸਮੀ ਪਲੀ, ਕੱਦ ਕਾਠ ਢਾਂਚਾ, ਪਿੱਠ ਪੁੜੇ ਦੀ ਚੌੜੀ ਚੂੜੀ ਬਹੁਤ ਜ਼ਿਆਦਾ ਵੱਡੀ ਹੈਗੀ ਵੈੜ।
ਸਹੀ ਗੱਲ ਆ ਬਾਈ।
ਦੋ ਤੋਂ ਬਾਹਰ ਭਾਵੇਂ ਹੋਏ ਡਾਕਟਰ, ਅੰਦਰ ਨਹੀਂ ਰਹਿੰਦੀ ਜਿੱਦੇ ਤਿਆਰੀ ਤੇ ਆ ਗਈ ਵੈੜ।
ਸਹੀ ਗੱਲ ਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀ ਡਾਕਟਰ ਦੂਜਾ ਸੂਆ ਸੂੰਦੀ ਆ, ਛੇ ਦੰਦ ਹੈਗੀ ਰੀਜਨਲ।
ਛੇ ਦੰਦ, ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ?
ਇਹ ਡਾਕਟਰ ਹਫ਼ਤੇ ਕੁ ਦੀ ਕੱਚੀ ਹੈਗੀ ਹਜੇ ਵੈੜ।
ਠੀਕ ਆ, ਲੈਂਦੀ ਆ, ਲੇਵਾ ਦੇ ਕਮਾਲ ਦਾ।
ਲੇਵਾ ਦੇਖ ਵੈੜ
ਬਰੀਡ ਦੇਖੋ ਬਈ ਕਰਮਾਂ ਦੀ, ਗਰਮੀਆਂ ਦਾ ਤੋਹਫਾ।
ਗਰਮੀਆਂ ਦਾ ਜਮਾ ਤੋਹਫਾ ਹੀ ਆ ਡਾਕਟਰ।
ਫੈਂਟ ਫੁੱਲ ਆਊ।
ਫੈਂਟ ਫੁੱਲ।
ਥਣ ਵੀ ਇੱਕ
24-25 ਕਿਲੋ ਦੁੱਧ ਦੇਣ ਦੀ ਕਪੈਸਿਟੀ ਹੈਗੀ ਵੈੜ ਦੀ।
ਓਕੇ ਜੀ।
ਹਾਂ।
ਚੰਗੀ ਆ, ਸਮੀ ਪਲੀ ਆ, ਰਾਜੀ ਆ, ਚਮਕ ਵਾਲੀ ਆ, ਬਰੀਡ ਵਾਲੀ ਆ, ਜਾਤ ਫੁੱਲ ਆ, ਫੇਸ ਫੂਸ ਬੜਾ ਪਿਆਰਾ ਕਰਮਾਂ ਵਾਲੀ ਦਾ। ਪਲੀ ਵੀ ਬਹੁਤ ਆ ਯਾਰ, ਹਨਾ?
ਚਮਕ ਦੇਖ ਡਾਕਟਰ ਵੈੜ ਦੇ ਵਿੱਚ।
ਤੋਰਾ ਤੇ ਬਰੀਡ ਚੈੱਕ ਕਰੋ।
ਲਸਾਂਗ ਹੈ ਹੀ ਨਹੀਂ ਕਿਸੇ ਪਾਸਿਓਂ ਵੈੜ ਦਾ।
ਕਿਆ ਬਾਤ ਆ ਬਾਈ।
ਥਣ ਲੇਵੇ ਦੀ ਇੰਨੀ ਕੁ ਜ਼ਿਆਦਾ ਸਾਫ ਆ ਜਿੰਨੀ ਕਹਿ ਦਈਏ ਆਪਾਂ।
ਸਹੀ ਆ ਬਾਈ।
ਐ ਤਾਂ ਹੈ ਹੀ ਨਹੀਂਗਾ ਵੀ ਲਿੱਸੀ ਲਾਮੀ ਆ ਕਿਸੇ ਪਾਸਿਓਂ ਵੈੜ।
ਹਾਂਜੀ। ਠੰਡੀ ਵੀ ਫੁੱਲ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਜਿੱਥੇ ਮਰਜ਼ੀ ਖੜਾ ਲਾ ਲੈ।
ਆਪ ਹੁਣ ਵਿਹੜੇ 'ਚ ਖੜੀ ਐ,
ਕੱਚੀ ਕੱਚੀ ਆ ਲੈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ।
ਅੱਗੇ ਦਾ ਲੇਵਾ ਵੀ ਬਹੁਤ ਚੰਗਾ ਹੈਗਾ, ਪਿੱਛੇ ਦਾ ਲੇਵਾ ਵੀ ਬਹੁਤ ਚੰਗਾ ਹੈਗਾ।
ਮੂਹਰੋਂ ਲੇਵਾ ਚੈੱਕ ਕਰਾਣੇ, ਥਣ ਥੁਣ ਬਹੁਤ ਚੰਗਾ ਲੈ।
ਮੁੱਠੀ ਵਾਲਾ ਥਣ ਆ ਡਾਕਟਰ, ਐ ਬਰੀਕ ਜਿਹਾ ਥਣ ਹੈ ਨਹੀਂ।
ਕੀ ਮੁੱਲ ਆ ਵੀਰੇ ਕੱਚੀ ਕੱਚੀ ਦਾ?
ਮੁੱਲ ਕਰਾਉਣ ਨੂੰ ਡਾਕਟਰ ਜਿਹੜਾ ਮਰਜ਼ੀ 72,000 ਰੁਪਇਆ, 70,000 ਦੀ ਵੈੜ ਦੇ ਦਾਂਗੇ।
72,000 ਰੁਪਇਆ ਮੁੱਲ ਆ, 70,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਚੰਗੀ ਆ, ਪਲੀ ਵੀ ਵੈੜ ਆ ਬਾਈ, ਕੱਦ ਕਾਠ ਵਾਲੀ ਆ ਤੇ ਥਣ ਲੇਵਾ ਇੱਕ ਨੰਬਰ ਆ ਬਾਈ। ਅੱਗੇ ਵੀਰੇ ਵੱਛੀ ਜਰਸੀ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ 40 ਇੱਕ 46 ਦੀ ਵੱਛੀ ਆ, 12 ਮਹੀਨੇ ਦੀ ਏਜ ਆ, 12 ਤੋਂ 13 ਮਹੀਨੇ ਦੀ।
ਠੀਕ ਆ।
ਜਾਨ ਜਿੰਦ ਪੂਰੀ ਫੁੱਲ ਆ ਗਈ ਵੱਛੀ 'ਚ। ਤੇ ਕੱਲ ਇਹਦੀ AI ਕਰਤੀ ਸੀ ਬਿੱਗ ਸ਼ਾਟ ਨਾਲ।
ਓਕੇ ਬਾਈ।
ਜਰਸੀ ਦੇ ਨਾਲ। ਤੇ ਮੰਨ ਲਓ ਅੱਜ ਨਾਰਮਲ ਜੀਆਂ ਤਾਰਾਂ ਹੋਈਆਂ ਤਾਂ ਅੱਜ ਆਪਾਂ ਫੇਰ ਕਰ ਦੇਣੀ ਹੈਗੀ AI ਇਹਦੀ।
ਠੀਕ ਆ।
ਦੁਬਾਰੇ।
ਤੇ ਕੱਲ ਸੀਮਨ ਬਾਈ ਨੇ ਇਹਦੇ ਲਾਤਾ ਬਾਈ, ਫੇਸ ਬੜਾ ਚੰਗਾ, ਝੋਲੀ ਨੇੜੇ ਤੋਂ ਚੈੱਕ ਕਰਵਾ ਦਾਂਗੇ। ਬੋਦੀ ਬਾਦੀ ਦੇਖੋ।
ਬੋਦੀ ਦੇਖ।
ਕਰਮਾਂ ਵਾਲੀ, ਟੋਆ ਟੋਆ ਬਹੁਤ ਚੰਗਾ, ਕੁਆਲਿਟੀ ਫੁੱਲ ਆ ਬਾਈ, ਉੱਤੋਂ ਪੱਧਰ ਆ ਥਣ।
ਤੋਰਾ, ਢਾਂਚਾ। ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦਾ ਚੰਗੀ ਹੈਗੀ।
ਸਹੀ ਗੱਲ ਆ ਬਾਈ। ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਇਹ ਮਾਂ ਦਾ 27 28 ਕਿਲੋ ਦਾ ਹੈਗਾ।
ਓਕੇ ਬਾਈ।
ਹਾਂ।
ਮਾਂ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਥਣ ਝੋਲੀ ਚੰਗੀ ਆ, ਵਲ ਵੁਲ ਬਹੁਤ ਆ। ਚਾਰ ਥਣ ਆ ਕਿ ਨਹੀਂ ਬਾਈ?
ਚਾਰ ਹੀ ਥਣ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ।
ਕਰਵਾ ਨੇ ਲੈ, ਝੋਲੀ ਦੇਖੋ, ਲੈ, ਝੋਲੀ ਚੈੱਕ ਕਰ ਲਓ, ਝੋਲੀ ਚੰਗੀ ਆ। ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਕਰਾਉਣ ਨੂੰ ਡਾਕਟਰ ਚਾਹੇ ਅਗਲਾ 25 ਕਰਾ ਲੇ, 28 ਕਰਾ ਲੇ, 22,000 ਦੀ ਵੱਛੀ ਦੇ ਦਾਂਗੇ, ਮਾਣ ਤਾਨ ਵਿੱਚੋਂ ਫਿਰ ਵੀ ਛੋਟ ਛੱਪਾ ਕਰ ਏਦੂੰ ਜਾਇਜ਼ ਰੇਟ ਤਾਂ ਜਿਵੇਂ ਕਹਿੰਦਾ ਮਿਲਣਾ ਵੀ ਮੁਸ਼ਕਲ ਹੈ।
ਜਮਾ ਜਾਇਜ਼ ਮੁੱਲ ਆ ਬਾਈ। 22,000 ਦੀ ਵੱਛੀ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ।
ਟੀਕਾ ਭਰਿਆ ਵਾ। ਗਾਹਾਂ ਜਿਵੇਂ ਕਹਿੰਦੇ ਵੀ ਹਜੇ ਕੱਚੀ ਵੱਛੀ ਹੈਗੀ, ਇਹਦਾ ਕੀ ਹੋਇਆ ਕਿ ਨਿਜ਼ਾਮ ਰਹਿ ਹੀ ਜਾਣਾ ਇਸੇ ਟੀਕੇ ਤੇ ਵੱਛੀ ਨੇ। ਕਨਫਰਮ ਹੀਟ ਹੂਟ ਬਹੁਤ ਜ਼ਿਆਦਾ ਚੰਗੀ ਸੀ ਅੰਦਰੋਂ।
ਠੀਕ ਆ ਬਾਈ।
ਹਾਂ।
ਇੱਕ ਅੱਜ ਲਾ ਦੋਗੇ ਸੀ?
ਇੱਕ ਅੱਜ ਭਰ ਦਾਂਗੇ ਡਾਕਟਰ ਟੀਕਾ। ਆਪਾਂ ਕਿਹੜਾ ਮੰਨ ਕੇ ਚੱਲ ਕਿਸੇ ਤੋਂ ਭਰਾਉਣਾ, ਆਪ ਹੀ ਭਰਨਾ। ਘਰੇ ਟੀਕੇ ਹੈਗੇ ਆਪਣੇ।
ਓਕੇ ਬਾਈ, ਠੀਕ ਆ।
ਤੇ ਕਿਸੇ ਵੀਰ
ਜਰਸੀ ਦੇ ਟੀਕਾ ਭਰਿਆ ਬਿੱਗ ਸ਼ਾਟ ਦਾ।
ਠੀਕ ਆ ਬਾਈ।
ਹਾਂ।
ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।